ਹਾਂਜੀ ਭਰਾ ਜੀ, ਤੇ ਆਹ ਥਿਨਰ ਦੀਆਂ ਬੋਤਲਾਂ 'ਚ ਪਾ ਲਿਆ ਬਾਈ ਥਿਨਰ, ਤੇ ਆਹ ਰੰਗ ਆ ਬਾਈ ਆਪਣਾ, ਆਹ ਤਾਂ ਹਰਾ ਰੰਗ ਆ ਬਾਈ, ਆਹ ਗੁਲਾਬੀ ਰੰਗ ਆ ਬਾਈ। ਤੇ ਆਪਾਂ ਪਾਉਣੇ ਆ ਬਾਈ, ਬਣਾਉਣੇ ਆ ਤੇ ਫਿਰ ਦਿਖਾਉਣੇ ਆ ਬਾਈ ਤੁਹਾਨੂੰ। ਹਾਂਜੀ ਬਾਈ ਜੀ, ਤੇ ਬਾਈ ਆਹ ਬਣਾ ਲਿਆ ਆਪਾਂ ਨੇ ਗੁਲਾਬੀ ਰੰਗ, ਤੇ ਆਹ ਬਣਾ ਲਿਆ ਬਾਈ ਹਰਾ ਰੰਗ। ਲੱਗਦਾ ਨੀਲਾ, ਆਪਾਂ ਲਾ ਕੇ ਦੇਖਦੇ ਆ ਵੀ ਹਰਾ ਬਣਿਆ ਕਿ ਨੀਲਾ ਬਣਿਆ, ਪਤਾ ਮੈਨੂੰ ਵੀ ਨਹੀਂ ਹੈਗਾ ਬਾਈ ਵੀ ਕੀ ਆ ਨਾ। ਚਲੋ ਬਾਈ ਮੈਂ ਲਿਆਉਣਾ ਕਬੂਤਰ ਕੱਢ ਕੇ ਤੇ ਦਿਖਾਉਣਾ ਬਾਈ ਤੁਹਾਨੂੰ, ਫਿਰ ਆਪਾਂ ਲਾਉਣੇ ਆ ਬਾਈ ਰੰਗ ਬੱਚਿਆਂ ਦੇ। ਮੈਂ ਇਕੱਲਾ ਆ ਬਾਈ, ਉਹ ਮਿੱਤਰ ਆਪਣਾ ਥੋੜਾ ਜਿਹਾ ਲੰਘ ਗਿਆ, ਠੀਕ ਆ। ਹਾਂਜੀ ਬਾਬਿਓ, ਤੇ ਆ ਗਿਆ ਆਪਣਾ ਬੰਦਾ ਵਾਪਸ। ਇਹ ਆ ਪਾ ਲਿਆ ਬਾਈ, ਕਰ ਲਿਆ ਪੈਕ ਜਿਹੜੇ ਹੈਗੇ ਆਪਣੇ ਗੋਲੇ ਗੂਲੇ ਜੇ ਹੈ, ਤੇ ਲਾ ਕੇ ਛਾਤਰੀਆਂ ਬਾਈ, ਰੰਗ ਲਾ ਲਾ ਕੇ ਛਾਤਰੀਆਂ ਤੇ ਛੱਡੀ ਜਾਵਾਂਗੇ ਤੇ ਦਿਖਾਉਣੇ ਆ ਬਾਈ, ਕਰਦਾ ਕੰਟੀਨਿਊ। ਲਓ ਜੀ ਬਾਈ ਜੀ, ਆ ਗਈ ਆ ਓਏ ਆ ਭੈਣ ਚੋਦਾ ਗੁੜਾ ਸਾਲਿਆ, ਉਹੀ ਨਾ ਭੈਣ ਚੋ ਬਦਨਾਮ ਕਰਦੀ ਸਾਨੂੰ।
ਫੀਮ।
ਕਰੋ ਚੈੱਕ, ਦਿਖਾਈ ਮਾੜਾ ਜਿਹਾ ਸਾਹਮਣੇ ਕੱਢ ਲਈਏ ਹੈਂ।
ਫੀਮ ਆ ਬਾਬਿਓ।
ਹਾਂ ਕੱਢ ਫੀਮ ਕਾਹਨੂੰ ਆ ਯਾਰ, ਗੁੜਾ ਬਾਬੇ ਯਾਰ, ਉਹੀ ਮਰੀ ਦਾ ਭੈਣ ਦੇਣੀ ਆ ਫੀਮ ਕਿੱਥੇ ਸਾਲਾ, ਕਬੂਤਰਾਂ ਨੂੰ ਇੰਨੀ ਫੀਮ ਦਵਾਂਗੇ ਆਪਾਂ ਭੈਣ ਚੋ ਹੈਂ। ਚਲੋ ਬਈ ਆ ਲਾ ਲੀਆਂ ਬਾਈ ਛਾਤਰੀਆਂ। ਛਾਤਰੀਆਂ ਦੱਸੋ ਕਮੈਂਟ ਕਰਕੇ ਕਿਵੇਂ ਲੱਗਦੀਆਂ ਨੇ। ਤੇ ਆ ਆਪਣਾ ਓਵਰਆਲ ਵਿਊ ਹੋ ਗਿਆ ਵੀਰੇ ਕੋਠੇ ਦਾ, ਤੇ ਰੰਗ ਲਾ ਲਾ ਕੇ ਹੁਣ ਇਹਨਾਂ ਨੂੰ ਛੱਡੀ ਜਾਂਦੇ ਆ ਬਾਈ, ਠੀਕ ਆ।
ਚੱਲ।
ਹਾਂਜੀ ਬਾਈ ਜੀ, ਤੇ ਆ ਬੱਚੇ ਦੀ ਬਾਈ ਆਪਾਂ ਪੂੰਛ ਕਰਨੀ ਆ, ਹਰੀ ਪੂੰਛ ਕਰਾਂਗੇ ਵੀਰੇ ਸਾਰੀ, ਠੀਕ ਆ। ਤੇ ਐ ਨਹੀਂ ਪਤਾ ਇਹਦਾ ਅਸੀਂ ਸਿਰ ਸੁਰ ਵੀ ਰੰਗ ਦੀ ਕੁਝ ਨਹੀਂ ਕਹਿ ਸਕਦੇ, ਠੀਕ ਆ। ਤੇ ਚਲਾਈ ਚਲੋ ਬਾਈ, ਠੀਕ ਆ, ਓਕੇ। ਲਓ ਜੀ, ਤੇ ਆਹ ਬਣਿਆ ਰੰਗ ਬਾਈ ਆਪਣਾ। ਥੋੜਾ ਜਿਹਾ ਘੋਲ ਲਈ ਇਹਨੂੰ, ਅਸੀਂ ਘੋਲਿਆ ਨਹੀਂ ਯਾਰ, ਘੋਲ ਤਾਂ ਇਹ ਆਪੇ ਜਾਂਦਾ ਹੁੰਦਾ ਨਾ ਬਾਈ।
ਹੂੰ।
ਦੇਖ ਮੇਰੇ ਖਿਆਲ ਨਾਲ ਤਾਂ ਫਰੋਜੀ ਜਿਹਾ ਬਣਿਆ ਨਾ, ਫਰੋਜੀ ਜਿਹਾ ਬਣਿਆ ਨਾ ਸ਼ਾਇਦ। ਚਲੋ ਜਿੱਦਾਂ ਦਾ ਮਰਜ਼ੀ ਬਣਿਆ, ਲਾਉਣਾ ਤਾਂ ਲਾਉਣਾ ਆ। ਖੜ ਜਾ ਖੰਡ, ਐਵੇਂ ਦਾ ਬਣਿਆ ਬਾਈ, ਠੀਕ ਹੈ ਬਾਈ। ਖੜ ਜਾ ਖੜ ਜਾ ਖੰਡ, ਕੁਛ ਨਹੀਂ ਕਰਦੇ। ਲਓ ਬਾਈ, ਦੂਜਾ ਕਰਤਾ ਇਹਦਾ ਆਪਾਂ, ਚੌੜਾ ਜਿਹਾ ਕਰਕੇ ਵੀ ਉਹ ਕਰ ਦਈਏ ਸੈੱਟ ਜਿਹਾ ਚੰਗੀ ਤਰ੍ਹਾਂ, ਗੂੜਾ ਜਿਹਾ ਰੰਗ ਲਾ ਦਈਏ ਨਾ ਬਾਈ, ਜਿਹੜਾ ਪਛਾਣ ਰਹੇ ਆਪਾਂ ਨੂੰ ਨਾ, ਠੀਕ ਆ ਬਾਈ ਜੀ। ਆਹ ਲਾਤਾ ਵੀਰੇ, ਹੁਣ ਇਹਦੇ 'ਚ ਆਹ ਪਾਉਣਾ। ਵੈਸੇ ਸੁੱਕ ਤਾਂ ਇਹ ਬਾਈ ਨਾਲ ਦੀ ਨਾਲੇ ਜਾਂਦਾ, ਮਗਰ ਕਰ ਕੈਮਰਾ ਖੰਡ। ਸੁੱਕ ਤਾਂ ਬਾਈ ਇਹ ਨਾਲ ਦੀ ਨਾਲੇ ਜਾਂਦਾ, ਇੰਨਾ ਕਿ ਦਿਖਾਈ ਬਾਹਲਾ ਦਿਖਾਈ। ਸੁੱਕ ਤਾਂ ਬਾਈ ਇਹ ਨਾਲ ਦੀ ਨਾਲੇ ਜਾਂਦਾ ਹੁੰਦਾ, ਤੇ ਬਾਕੀ ਮਤਲਬ ਕਿ ਨਾ ਥੋੜਾ ਜਿਹਾ ਉਹ ਫੂਕ ਫਾਕ ਮਾਰ ਦਿਆ ਕਰੋ।
ਹੂੰ।
ਬਸ ਛੱਡ ਦੇ।
ਕਿਉਂਕਿ ਕਬੂਤਰ ਦਾ ਨਾ ਆਲਾ ਦੁਆਲੇ ਵਾਲਾ ਪਾਸਾ ਨਾ ਕੱਲਾ ਪੂੰਛ ਹੀ ਕਰਨੀ ਹੈ ਕਿ ਹੋਰ ਵੀ ਕਰੀਏ?
ਬਸ ਕੱਲੀ ਪੂੰਛ ਠੀਕ ਆ।
ਢਿੱਡ ਢਿੱਡ ਢੁੱਡ ਆਹ ਕੱਲੀ ਪੂੰਛ ਹੀ ਸੈੱਟ ਆ।
ਨਾ ਨਾ, ਛੋਟਾ ਹਾਲੇ ਤਾਂ। ਹੂੰ।
ਤੇ ਬਾਈ ਇਹ ਬੱਚੇ ਦਾ ਸ਼ੌਂਕ ਕਰ ਲਓ ਵੀਰੇ, ਆਪਣੇ ਘਰ ਦਾ ਪੱਠਾ ਨਸਲ, ਖੱਟੀਆਂ ਅੱਖਾਂ ਦੀਆਂ ਬਾਈ, ਠੀਕ ਆ। ਆਹ ਪੱਲਾ ਚੈੱਕ ਕਰ ਲਓ ਵੀਰੇ ਪੱਠੇ ਦਾ, ਠੀਕ ਆ। ਆਹ ਪੱਲਾ ਵੀਰੇ ਪੱਠੇ ਦਾ, ਦੱਸਿਓ ਵੀਰੇ ਵੀ ਕਿਵੇਂ ਉਡੂਗਾ। ਇਹਦਾ ਬਾਪ ਵੀਰੇ ਸੱਤੋਂ ਸੱਤ ਕਰਿਆ ਹੋਇਆ ਵੀਰੇ ਇਹਦੇ ਬਾਪ ਨੇ ਮੇਰੇ ਲਵੇ। ਤੇ ਕਰੋ ਚੈੱਕ ਬਾਈ ਪੱਠੇ ਦਾ। ਤੇ ਇਹਦਾ ਭਰਾ ਵੀ ਦਿਖਾਉਣਾ ਵੀਰੇ ਤੁਹਾਨੂੰ ਸਕਾ। ਇਹੋ ਜਿਹਾ ਪੱਠਾ ਵੀਰੇ, ਕੋਈ ਛੋਟਾ ਜਿਹਾ ਪੱਠਾ ਜਮਾ ਹਨਾ, ਉੜਦਾ ਆਪਣੇ ਲਵੇ ਦੋ ਦੋ ਤਿੰਨ ਤਿੰਨ ਘੰਟੇ ਉੜਦਾ, ਇਹੀ ਇਹੀ ਜਿਹੀ ਗੱਲ ਨਹੀਂ। ਤੇ ਕੁਛ ਇਸ ਟਾਈਪ ਦਾ ਪੱਠਾ ਬਈ, ਨਿੱਕਾ ਜਿਹਾ ਜਮਾ ਮਾੜ ਚੂਜਾ। ਤੇ ਕੁਛ ਬਾਈ ਜਮਾਂਦਰੂ ਇਹਦੇ ਥੋੜੇ ਜਿਹੇ ਪੈਰ ਵਿੰਗੇ ਨੇ ਬਾਈ ਪੱਠੇ ਦੇ, ਕਰੋ ਚੈੱਕ ਤੁਸੀਂ। ਇਹਦਾ ਜਿਹੜਾ ਭਰਾ ਉਹਦੇ ਪੈਰ ਤਾਂ ਸੈੱਟ ਨੇ, ਇਹਦੇ ਪੈਰ ਵਿੰਗੇ ਨੇ, ਆਹ ਦੇਖੋ ਕਰੋ ਚੈੱਕ ਨਾ ਥੋੜੇ ਜਿਹੇ। ਚਲੋ ਜੋ ਇਹਨੂੰ ਰੱਬ ਨੇ ਉਹ ਕਰਿਆ ਹਨਾ, ਉਹ ਜੇ ਸੈੱਟ ਨੇ। ਬਾਕੀ ਇਹੋ ਜਿਹਾ ਪੱਠਾ ਬਾਈ, ਹੁਣ ਇਹਨੂੰ ਛੱਡਦਾ ਆਪਾਂ ਛਾਤਰੀ ਦੇ, ਕਰ ਲਓ ਚੈੱਕ ਬਾਈ। ਚੱਲ ਖੜ। ਲਓ ਜੀ, ਉਹ ਬਹਿ ਗਿਆ ਬਾਈ ਛਾਤਰੀ ਦੇ। ਤੇ ਹੁਣ ਆਪਾਂ ਦੂਜਾ ਚੱਕਦੇ ਹਾਂ। ਹੱਡ ਬੰਦ ਕਰ ਲਾ ਥੋੜੀ ਵੀਡੀਓ।
ਚੱਲ।
ਹਾਂਜੀ ਭਰਾ ਜੀ, ਤੇ ਆ ਬਾਈ ਉਹ ਪੱਠੇ ਦਾ ਭਾਈ ਜਿਹਦੀ ਆਪਾਂ ਹਰੀ ਪੂੰਛ ਕਰੀ ਆ। ਤੇ ਆ ਇਹਦੇ ਪਰਕ ਹੁੰਦੇ ਨੇ ਬਾਈ, ਕਰ ਲਓ ਚੈੱਕ। ਤੇ ਜਮਾ ਬੰਦ ਪੂੰਛ ਆ ਬਾਈ, ਜੋੜ ਹੱਡੀ ਐਨ ਪੂਰਾ ਓਕੇ ਦੀ ਰਿਪੋਰਟ, ਪੂਰਾ ਬੈਲੈਂਸ ਆ ਬਾਈ। ਤੇ ਉਵੇਂ ਆ ਬਾਈ ਬੀ ਸ਼ੇਪ ਪੂਰਾ, ਠੀਕ ਆ। ਮੂਹਰੋਂ ਚੌੜਾ ਪਿੱਛੋਂ ਪਤਲਾ ਬਾਈ, ਪੱਠਾ ਪੂਰਾ ਸੂਤਿਆ ਹੋਇਆ। ਤੇ ਆਹ ਥੋੜੇ ਜਿਹੇ ਬਾਈ ਮੱਛਰ ਲੜਨ ਕਰਕੇ ਦਾਣੇ ਹੋ ਗਏ ਸੀ, ਇਹਦਾ ਆਪਾਂ ਕਰਤਾ ਇਲਾਜ ਵੀਰੇ, ਪਹਿਲਾਂ ਨਾਲੋਂ ਬਹੁਤ ਫਰਕ ਪੈ ਗਿਆ ਨਾ ਬਾਈ। ਤੇ ਇਹਦੇ ਲਾਉਣੇ ਆ ਬਾਈ ਰੰਗ ਆ ਜੀ। ਆਪਾਂ ਇਹ ਕਰਦੇ ਆ, ਇਹਦੀ ਹਰੀ ਟੌਰੀ ਕਰਦੇ ਆ ਹਨਾ, ਤੇ ਫਿਰ ਇਹਦੇ ਗੁਲਾਬੀ ਲਾ ਦਾਂਗੇ ਥੋੜਾ ਜਿਹਾ ਰੰਗ। ਹਰੀ ਟੌਰੀ ਕਰ ਦਿੰਦੇ ਆ ਬਾਈ ਇਹਦੀ ਆਪਾਂ। ਇਹ ਹਰਾ ਜਿਹਾ ਹੋ ਗਿਆ ਯਾਰ ਕਿ ਨੀਲਾ ਹੋ ਗਿਆ?
ਰੋਜ਼ ਹੀ।
ਫਰੋਜੀ ਜਿਹਾ ਹੋ ਗਿਆ ਨਾ ਸਾਲਾ। ਚੱਲ ਕੋਈ ਨਾ, ਪੂਰਾ ਬਾਈ ਆਪਾਂ ਵਧੀਆ ਲਾਉਣਾ ਰੰਗ, ਇਹੀ ਜਿਹੀ ਗੱਲ ਨਹੀਂ। ਪੂਰਾ ਭੈਣ ਦੀ ਆਹ ਇਹਦੀ ਵੀ ਪੂਰਾ ਗੱਟ ਕੇ ਲਾਉਣਾ, ਠੀਕ ਆ।
ਹੂੰ, ਪੂਰਾ ਲਪੇਟਣਾ ਕਬੂਤਰ।
ਪੂਰਾ ਲਵੇੜਾ ਕਬੂਤਰ ਜਿਹੜਾ ਪਛਾਣ ਚ ਨਾ ਆਵੇ। ਹੈਂ,
ਮੈਂ ਬਾਲਟੀ ਚ ਪਾ ਲੈਂਦੇ ਆ, ਡਬੋ ਡਬੋ ਕੱਢੀ ਜਾਂਦੇ।
ਇਹ ਵੀ ਗੱਲ ਤੇਰੀ ਸੈੱਟ ਆ ਓਏ। ਹੋਰ ਦੱਸ ਬਾਬਾ ਕੀ ਕਰੀਏ ਇਹਦੀ? ਹੂੰ ਹੂੰ ਢਿੱਡ ਤੇ ਨਾ ਲਾਈਏ ਤੇਰਾ, ਢਿੱਡ ਤੇ ਨਹੀਂ ਲਾਉਂਦੇ ਆਪਾਂ।
ਕਰ ਲਾ। ਨਾ, ਢਿੱਡ ਤੇ ਤਾਂ ਨੀ।
ਇਹ ਐਂ ਕਰਦੇ ਆ, ਗੁਲਾਬੀ ਟੂਸੇ ਕਰ ਦੇਣਾ ਆ, ਗੁਲਾਬੀ ਸਾਦਾ ਕਰ ਦੇਣਾ ਇੱਕ ਪਾਸੇ ਦਾ ਹਨਾ।
ਹੂੰ ਹੂੰ।
ਓਏ
ਆਹ ਸਾਲਾ ਕਿਹੋ ਜਿਹਾ ਬਣ ਗਿਆ, ਉੱਤੋਂ ਗੁਲਾਬੀ ਥੱਲੇ ਪੂਰਾ।
ਐਂ ਆ ਮੇਰਾ ਇਹ ਸਾਡੇ ਬਣਾਏ ਵੇ ਰੰਗ ਨੇ ਖੰਡ।
ਲਓ ਬਾਬਾ ਜੀ ਕਰੋ ਚੈੱਕ, ਗੁਲਾਬੀ ਆ ਯਾਰ, ਗੁਲਾਬੀ ਸਾਤਾ ਕਰਨਾ ਯਾਰ ਹੁਣ ਇਹਦਾ ਆਪਾਂ।
ਲੈ ਫੜਾ।
ਤੇ ਫੜ ਲਿਆ, ਫੜ ਲਾ,
ਹੂੰ ਹੂੰ ਛੱਡ ਦੇ।
ਫੜ ਜਾ ਹਟ ਉਤਰਿਆ ਥੱਲੇ ਪਿੰਜਰੇ ਚੱਲ ਕੋਈ ਨਾ। ਇੱਧਰ ਦੱਬ ਲਾ, ਇੱਥੋਂ ਦੱਬ ਲਾ ਉਂਗਲੀ ਨਾਲ। ਦੇਖ ਓਏ ਉਰੇ ਤਾਂ ਸਾਲਾ ਹੋਰ ਰੰਗ ਦਾ ਲੱਗਦਾ, ਫੰਗਾ ਦੇ ਜਮਾ ਉਹੀ ਲੱਗਦਾ ਨਾ।
ਹੂੰ ਹੂੰ
ਆ ਤੇਰੀ ਕੜਕੜ ਕਰ ਰਹੀ ਆ ਬਾਪੇ, ਉਹ ਹਵਾ ਚੱਲ ਰਹੀ ਆ। ਉਹ ਸਾਥ ਵਾਲੀ ਪੱਠੀ ਅੱਗ ਬਿਨਾਂ ਡੱਬੀ ਤੋਂ ਲਾਉਂਦੀ ਐ ਹੈਂ। ਜਿੱਥੇ ਤੇਰਾ ਯਾਰ ਬਾਜੀ ਛੱਡਦਾ, ਦੁਨੀਆ ਜਿੱਤਣ, ਦੁਨੀਆ ਦੇਖਣ ਆਉਂਦੀ ਆ। Sorry sorry. ਹਾਂਜੀ ਬਾਈ ਜੀ, ਤੇ ਆ ਇਧਰੋਂ ਬਾਈ ਉਹ ਮਾਰਤੀ ਇਹਦੇ ਲਕੀਰ ਇੱਕ ਪਾਸੇ, ਇੱਕ ਪਾਸੇ ਕਰਤਾ ਸਾਦਾ ਢੌਰੀ ਰੰਗ ਦੀ ਵੀਰੇ। ਹੁਣ ਇਹਨੂੰ ਛੱਡਣਾ ਛਾਤਰੀ ਦੇ। ਓਏ ਹੋਏ ਹੋਏ, ਚੱਲ ਪੁੱਤ। ਲਓ ਜੀ, ਐਵੇਂ ਦਾ ਰੰਗ ਲੱਗਦਾ ਬਾਈ ਕੁਛ ਆ। ਇਹਦਾ ਭਾਈ ਆ ਵੀਰੇ ਹਰੀ ਪੂੰਛ ਵਾਲਾ, ਠੀਕ ਆ। ਤੇ ਆਹ ਬਹਿ ਗਏ ਬਾਈ, ਕਰ ਲਓ ਚੈੱਕ। ਕੁਛ ਇਧਰੋਂ ਸੂਰਜ ਪੈਂਦਾ ਯਾਰ, ਤਾਂ ਕਰਕੇ ਨਹੀਂ ਕਲੀਅਰ ਦੀਂਦੇ, ਬਾਕੀ ਤੁਸੀਂ ਚੈੱਕ ਕਰ ਲਓ ਵੀਰੇ, ਠੀਕ ਆ। ਤੇ ਹੁਣ ਇਹਨਾਂ ਦੇ ਵੀ ਲਾਉਣੇ ਆ ਬਾਈ। ਉਹ ਆਪਣਾ ਬੰਦਾ ਆੜੂ ਲੈਣ ਗਿਆ ਬਾਈ ਥੱਲੋਂ, ਠੀਕ ਆ। ਆੜੂ ਤੋੜ ਰਹੇ ਨੇ ਤੇ ਕਰਦੇ ਆ ਬਾਈ ਹੁਣ ਕੰਟੀਨਿਊ ਕਰਾਂ। ਲਓ ਬਾਈ ਜੀ, ਉਹ ਟੁਕੜੀ ਆਈ ਵੀ ਆ ਬਾਈ ਕਿਸੇ ਦੀ, ਕਿੱਥੇ ਆ ਭੈਣ ਦੇਣੇ ਦੀ? ਉਹ ਜਾਂਦੀ ਆ ਬਾਈ।
ਉਹ ਆ ਰਹੀ ਆ।
ਹਾਂਜੀ, ਆਪਾਂ ਤਾਂ ਛੱਡਦੇ ਹਾਂ ਕਿਉਂਕਿ ਆਪਾਂ ਕਿਹੜਾ ਚਿੜੀ ਮਾਰਾ ਮਾਂ ਦੀ ਛਿੱਕੀ ਇਹਨਾਂ ਦੀ। ਆਹ ਲਾਂਗੀ ਬਾਈ, ਆ ਜਾਂਦੀ ਆ ਕਿਸੇ ਦੀ ਟੁਕੜੀ। ਤੇ ਬਾਕੀ ਆ ਬਾਈ ਆਪਣਾ ਗੋਲੇ ਬੱਚੇ ਦੀ ਵੀ ਲਾਤ ਆਪਾਂ ਨੇ ਰੰਗ ਇਹਦੀ, ਇੱਕ ਪਾਸੇ ਵੀਰੇ ਹਰਾ ਕਰਤਾ, ਹਰੀ ਬਗਲ, ਇੱਕ ਪਾਸੇ ਗੁਲਾਬੀ ਬਾਈ, ਠੀਕ ਆ। ਹੁਣ ਆਹ ਚੱਕਦੇ ਬਾਈ, ਇਹ ਵੀ ਦਿਖਾਉਣਾ ਤੁਹਾਨੂੰ। ਬਾਕੀ ਅਸੀਂ ਆੜੂ ਖਾ ਰਹੇ ਆ ਬਾਈ, ਕਰ ਲਓ ਚੈੱਕ, ਤਾਜ਼ੇ ਤਾਜ਼ੇ ਤੋੜ ਕੇ ਲਿਆਇਆ ਬਾਈ। ਹਾਂ ਬਾਈ, ਸਵਾਦ ਆ ਰਿਹਾ ਫਿਰ? ਮਿੱਠੇ ਨੇ ਆੜੂ? ਮਿੱਠੇ ਨੇ ਕਿ ਖੱਟੇ ਨੇ?
ਮਿੱਠੇ ਨੇ,
ਅੰਗੂਰ ਖੱਟੇ ਨੇ ਕਿ ਮਿੱਠੇ ਨੇ?
ਮਿੱਠੇ ਨੇ।
ਭੈਣ ਚੋਦ ਅੰਗੂਰ ਤਾਂ ਹੈ ਨਹੀਂ ਉਰੇ। ਆਹ ਉਤਰਿਆ ਭੈਣ ਦਾ ਯਾਰ ਗੰਦ ਸਾਲਾ ਡਾ ਇਹਨੂੰ ਭੈਣ ਦੇਣੀ ਇਹਨੂੰ। ਕਰ ਲਓ ਚੈੱਕ ਬਾਈ, ਇਹ ਜਿਹਾ ਰੰਗ ਲਾਇਆ ਇਹਦੇ, ਠੀਕ ਹੈ। ਆ ਵਿਊ ਚੈੱਕ ਕਰੋ ਬਾਬਾ, ਕਰੋ ਚੈੱਕ ਵਿਊ, ਠੀਕ ਆ। ਹਾਂਜੀ ਬਾਈ ਜੀ, ਹੋਰੇ ਕੰਮ ਹੋ ਗਿਆ ਭਰਾ ਮੇਰੇ, ਰੰਗ ਲਾ ਰਹੇ ਸੀਗੇ ਬਾਈ, ਬੱਚੇ ਉੜ ਕੇ ਭੈਣ ਦੇਣੀ ਤੇ। ਆ ਕਰੋ ਚੈੱਕ ਬਾਈ, ਦੋ ਤੇ ਤਾਂ ਲੱਗ ਗਿਆ ਸੀਗਾ ਬਾਈ, ਤਿੰਨ ਤੇ ਲੱਗ ਗਿਆ ਸੀਗਾ, ਦੋ ਰਹਿ ਗਏ ਸੀਗੇ ਬਾਈ, ਆ ਉੜ ਗਏ ਬਾਈ ਯਾਰ, ਕਮਾਲ ਆ। ਇੱਕ ਮਿੰਟ ਫੋਕਸ ਕਰਿਓ ਬਾਈ, ਕਰੋ ਚੈੱਕ ਭੈਣ ਚੋ। ਇੱਕ ਤਾਂ ਬਾਈ ਸੋਹਣਾ ਲੱਗਦਾ ਆ ਵਿਚਾਰਲਾ, ਕਰੋ ਚੈੱਕ ਕਿਵੇਂ ਲੱਗਦਾ। ਤੇ ਦੋ ਬੱਚੇ ਰਹਿ ਗਏ ਬਾਈ, ਠੀਕ ਹੈ। ਤੇ ਹੁਣ ਦੇਖਦੇ ਆ ਬਾਈ ਇਹਨਾਂ ਦਾ ਕੀ ਬਣਦਾ, ਤਾਰਦੇ ਨੂੰ ਹਨੇਰਾ ਵੀ ਖਾਸਾ ਹੋ ਗਿਆ ਯਾਰ, ਠੀਕ ਹੈ। ਤੇ ਆ ਆਪਣਾ ਰੇਸਰ ਉੱਡ ਰਿਹਾ ਬਾਈ ਇੱਕ, ਤੇ ਇਹ ਯਾਰ ਪਿੰਜਰਾ ਢੱਕਣ ਖੁੱਲਾ ਰਹਿ ਗਿਆ ਸੱਤ ਤੇ ਉੱਡ ਕੇ। ਤੇ ਹੁਣ ਬਿਠਾਉਣੇ ਆ ਬਾਈ ਇਹਨਾਂ ਨੂੰ, ਫਿਰ ਦਿਖਾਉਣੇ ਆ ਬਾਈ ਤੁਹਾਨੂੰ।
ਹਾਂਜੀ ਬਾਈ ਜੀ, ਤੇ ਆਹ ਬੱਚੇ ਸੀਗੇ ਬਾਈ, ਇਹ ਉੱਡ ਗਏ ਸੀਗੇ। ਇਹਦਾ ਭਰਾ ਲਿਆ ਬਾਈ ਫੜ ਕੇ।
ਕਿਹੜਾ?
ਆਹ ਬੈਠਾ, ਆਹ ਬੈਠਾ ਖੰਡ, ਆਹ ਬੈਠਾ, ਆਹ ਬੈਠਾ, ਆਹ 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 ਚੱਕ ਲਾ ਬਸ। ਤੇ ਬਾਈ ਆਹ ਬੱਚੇ ਸੀਗੇ ਬਾਈ, ਹਨੇਰਾ ਕਰਕੇ ਹੁਣ ਉਤਰੇ ਨੇ ਬਾਈ ਟਾਂਕੀ ਤੇ, ਹੁਣ ਫੜ ਲਏ ਬਾਈ। ਹੁਣ ਇਹਨਾਂ ਕਰਦੇ ਆ ਕਾਰਜਕ੍ਰਮ ਅਸੀਂ। ਤੇ ਆਹ ਬੱਚੇ ਸੀਗੇ ਬਾਈ, ਕਰ ਲਓ ਚੈੱਕ ਤੁਸੀਂ, ਠੀਕ ਆ। ਆਪਣੇ ਹਜ਼ਾਰ ਵਾਲੇ ਕਬੂਤਰਾਂ ਚੋਂ ਨੇ ਬਾਈ। ਤੇ ਹਨੇਰਾ ਕਰਕੇ ਭੈਣ ਦੇਣੀ ਤਿੰਨ ਚਾਰ ਘੰਟੇ ਹੋ ਗਏ ਉੱਡਦੇ ਨੂੰ। ਇਹ ਸੱਤ ਪਿੰਜਰਾ ਖੁੱਲ੍ਹਾ ਰਹਿ ਗਿਆ ਸੀਗਾ ਬਾਈ, ਉਹਦੇ 'ਚ ਉਹ ਹੋ ਗਏ ਜੀ। ਤੇ ਹੁਣ ਬਾਈ ਲਾਉਣੇ ਆ ਰੰਗ, ਦਿਖਾਉਣਾ ਤੁਹਾਨੂੰ।
ਚੱਲ।
ਹਾਂਜੀ ਬਾਈ ਜੀ, ਇਹਦੀ ਝਾਲਰ ਕਰਦੇ ਆ ਬਾਈ ਬੱਚੇ ਦੀ।
ਇੱਕ ਬੈਠਾ ਵਾਲੇ ਉੱਪਰ।
ਇੱਕ ਬੈਠਾ ਉੱਪਰ, ਕੋਈ ਨਾ ਆਜੂ। ਇੱਧਰ ਮਾਰ ਰੰਗ ਦਿਖਾ, ਸਾਹਮਣੇ ਗੱਡੀਆਂ ਥੱਲੇ ਲਾ ਲਾ ਖੰਡ ਨੂੰ ਦਿਖਾ, ਉੜਦਾ ਉੜਦਾ ਦਿਖਾ।
ਇੱਕ ਵਾਰ ਛਤਰੀ ਦੇ ਵੱਜੀ ਵਿਚਾਰੀ।
ਹੂੰ
ਛਤਰੀ ਲੈ ਕੇ ਵੱਜੀ ਤਾਂ।
ਮਾਰ ਹੋਊਗਾ, ਮਾਰ ਹੋਊਗਾ। ਸਾਹਮਣੇ ਲੈ ਲਾ ਪੁੱਤ, ਫੜ ਇੱਧਰੋਂ।
ਕੀ ਕਰ ਰਹੇ?
ਬਗਲ ਹਰੀ,
ਹਰੀ ਪਾਗਲ। ਹੁਣ ਤਾਂ ਹਰਾ ਹੋ ਗਿਆ ਇਹ।
ਉਹ ਹੌਲੀ ਹੌਲੀ ਬਣੂਗਾ ਨਾ ਫਿਰ।
ਲਓ ਬਾਈ ਜੀ, ਫੂਕ ਮਾਰੋ।
ਉਹਨੂੰ ਸਿੱਧਾ ਕਰ।
ਲਓ ਬਾਈ ਜੀ, ਤੇ ਆਹ ਹਿਸਾਬ ਦਾ ਰੰਗ ਲੱਗਿਆ ਵੀਰੇ ਤੇ ਇਧਰੋਂ ਆਹ, ਠੀਕ ਆ, ਤੇ ਇਧਰੋਂ ਝਾਲਰ, ਠੀਕ ਆ ਬਾਈ। ਤੇ ਹੁਣ ਛੱਡਦੇ ਆ ਬਾਈ ਆਪਾਂ ਨੂੰ ਉਹ ਉਹ ਥੋੜਾ ਜਿਹਾ ਰੰਗ ਕਰਨ ਕਰਕੇ ਨਾ ਉਹ ਨਹੀਂ। ਫੜ ਬਾਈ, ਚਾਨਣਾ ਛੱਡ ਪੁੱਤ, ਅੱਟੇ ਹੀ ਆ ਭੈਣ ਚੋਦ ਤੁਹਾਡੇ ਨਾਲ ਰਹਿ ਕੇ ਮੈਂ ਲਾਇਆ ਹਿਸਾਬ ਹੈਂ ਓਏ। ਚਾਨਣਾ ਛੱਡ ਦੇ,
ਲਾਈਟ ਉੱਧਰ।
ਫੜ ਕੇ ਰੱਖ। ਮੂੰਹ ਤੇ ਤਾਂ ਨਹੀਂ ਪਿਆ ਰੰਗ? ਮਾਰ ਫੂਕ ਸਾਹਮਣੇ ਲਈ ਚੱਲ ਪੁੱਤ। ਬਸ ਕੀ ਆ ਹੁਣ।